DIG Harcharan Singh Bhullar ਦੇ ਮਾਮਲੇ ਦੇ ਸੰਬੰਧ 'ਚ CBI ਅੱਜ ਲੁਧਿਆਣੇ ਦੇ ਪੱਖੋਵਾਲ ਰੋਡ ਤੇ ਸਰਗੋਧਾ ਕਲੋਨੀ ਪਹੁੰਚੀ, ਜਿੱਥੇ CBI team ਨੇ ਇੱਕ ਪ੍ਰਾਪਰਟੀ ਡੀਲਰ ਦੇ ਘਰ 'ਚ ਛਾਪੇਮਾਰੀ ਕੀਤੀ। ਸਵੇਰ ਤੋਂ ਹੀ ਤਲਾਸ਼ੀ ਜਾਰੀ ਹੈ। ਹਾਲਾਂਕਿ ਕੋਈ ਵੀ ਅਧਿਕਾਰੀ ਮੀਡੀਆ ਨਾਲ ਗੱਲ ਨਹੀਂ ਕਰ ਰਿਹਾ। ਦੱਸਦੇ ਕਿ ਲੁਧਿਆਣੇ ਦੇ ਨਾਲ ਪਟਿਆਲੇ 'ਚ ਵੀ BH property dealer ਦੇ ਮਾਲਕ ਦੀ ਕੋਠੀ 'ਚ CBI ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਇੱਥੇ CBI ਦੇ ਕਰੀਬ 10 ਅਧਿਕਾਰੀ ਪਹੁੰਚੇ ਤੇ ਨਾਲ ਹੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਵੀ ਪਹੁੰਚੀ। ਅਧਿਕਾਰੀਆਂ ਨੇ ਉੱਥੇ ਵੀ ਰੇਡ ਕੀਤੀ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਭੁੱਲਰ ਮਾਮਲੇ ਨਾਲ ਸੰਬੰਧਿਤ ਕਾਗਜ਼ਾਤ ਮਿਲ ਸਕਦੇ ਨੇ। CBI ਨੇ ਮੁਅੱਤਲ DIG ਭੁੱਲਰ ਮਾਮਲੇ 'ਚ ਜਾਂਚ ਤੇਜ਼ ਕਰ ਦਿੱਤੀ ਹੈ। CBI ਭੁੱਲਰ ਦਾ ਰਿਮਾਂਡ ਵੀ ਲੈ ਚੁੱਕੀ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉਧਰ ਕ੍ਰਿਸ਼ਾਨੂ ਤੇ ਉਸਦੀ ਡਾਇਰੀ 'ਚੋਂ ਮਿਲੇ ਹੋਰ ਅਫਸਰਾਂ ਦੇ ਨਾਮ ਤੋਂ ਬਾਅਦ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ। ਇਹ ਮਾਮਲਾ ਕਾਫੀ ਦਿਨਾਂ ਦਾ ਭਖਿਆ ਹੋਇਆ, ਸਿਆਸਤ ਵੀ ਗਰਮਾਈ ਹੋਈ ਹੈ। CBI ਇਸ ਮਾਮਲੇ ਨੂੰ ਹਰ ਐਂਗਲ ਤੋਂ ਦੇਖ ਰਹੀ ਹੈ। ਹੁਣ ਪ੍ਰਾਪਰਟੀ ਡੀਲਰਾਂ ਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਜਾ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਵੀ ਕਾਗਜ਼ਾਤ ਤੇ ਕਈ ਕੁਝ ਤੱਥ ਜਿਹੜੇ ਨੇ CBI ਨੂੰ ਮਿਲ ਸਕਣ। ਇਹ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਛਾਪੇਮਾਰੀ ਖਤਮ ਹੋਣ ਤੋਂ ਬਾਅਦ ਹੀ ਦੇਖਣਾ ਹੋਵੇਗਾ ਕਿ ਅਧਿਕਾਰੀਆਂ ਨੂੰ ਭੁੱਲਰ ਮਾਮਲੇ 'ਚ ਇਸ ਕੋਠੀਆਂ ਦੇ ਵਿੱਚੋਂ ਕੀ ਕੁਝ ਬਰਾਮਦ ਹੋਇਆ। DIG Harcharan Singh Bhullar ਦੇ ਮਾਮਲੇ ਦੇ ਸੰਬੰਧ 'ਚ CBI ਅੱਜ ਲੁਧਿਆਣੇ ਦੇ ਪੱਖੋਵਾਲ ਰੋਡ ਤੇ ਸਰਗੋਧਾ ਕਲੋਨੀ ਪਹੁੰਚੀ, ਜਿੱਥੇ CBI team ਨੇ ਇੱਕ ਪ੍ਰਾਪਰਟੀ ਡੀਲਰ ਦੇ ਘਰ 'ਚ ਛਾਪੇਮਾਰੀ ਕੀਤੀ। ਸਵੇਰ ਤੋਂ ਹੀ ਤਲਾਸ਼ੀ ਜਾਰੀ ਹੈ। ਹਾਲਾਂਕਿ ਕੋਈ ਵੀ ਅਧਿਕਾਰੀ ਮੀਡੀਆ ਨਾਲ ਗੱਲ ਨਹੀਂ ਕਰ ਰਿਹਾ। ਦੱਸਦੇ ਕਿ ਲੁਧਿਆਣੇ ਦੇ ਨਾਲ ਪਟਿਆਲੇ 'ਚ ਵੀ BH property dealer ਦੇ ਮਾਲਕ ਦੀ ਕੋਠੀ 'ਚ CBI ਦੇ ਵੱਲੋਂ ਛਾਪੇਮਾਰੀ ਕੀਤੀ ਗਈ। ਇੱਥੇ CBI ਦੇ ਕਰੀਬ 10 ਅਧਿਕਾਰੀ ਪਹੁੰਚੇ ਤੇ ਨਾਲ ਹੀ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਵੀ ਪਹੁੰਚੀ। ਅਧਿਕਾਰੀਆਂ ਨੇ ਉੱਥੇ ਵੀ ਰੇਡ ਕੀਤੀ ਤੇ ਉਮੀਦ ਜਤਾਈ ਜਾ ਰਹੀ ਹੈ ਕਿ ਭੁੱਲਰ ਮਾਮਲੇ ਨਾਲ ਸੰਬੰਧਿਤ ਕਾਗਜ਼ਾਤ ਮਿਲ ਸਕਦੇ ਨੇ। CBI ਨੇ ਮੁਅੱਤਲ DIG ਭੁੱਲਰ ਮਾਮਲੇ 'ਚ ਜਾਂਚ ਤੇਜ਼ ਕਰ ਦਿੱਤੀ ਹੈ। CBI ਭੁੱਲਰ ਦਾ ਰਿਮਾਂਡ ਵੀ ਲੈ ਚੁੱਕੀ ਹੈ ਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਉਧਰ ਕ੍ਰਿਸ਼ਾਨੂ ਤੇ ਉਸਦੀ ਡਾਇਰੀ 'ਚੋਂ ਮਿਲੇ ਹੋਰ ਅਫਸਰਾਂ ਦੇ ਨਾਮ ਤੋਂ ਬਾਅਦ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਗਈ ਹੈ। ਇਹ ਮਾਮਲਾ ਕਾਫੀ ਦਿਨਾਂ ਦਾ ਭਖਿਆ ਹੋਇਆ, ਸਿਆਸਤ ਵੀ ਗਰਮਾਈ ਹੋਈ ਹੈ। CBI ਇਸ ਮਾਮਲੇ ਨੂੰ ਹਰ ਐਂਗਲ ਤੋਂ ਦੇਖ ਰਹੀ ਹੈ। ਹੁਣ ਪ੍ਰਾਪਰਟੀ ਡੀਲਰਾਂ ਨੂੰ ਵੀ ਜਾਂਚ 'ਚ ਸ਼ਾਮਲ ਕੀਤਾ ਜਾ ਰਿਹਾ ਹੈ ਤੇ ਇਸ ਮਾਮਲੇ ਦੇ ਵਿੱਚ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤਾਂ ਕਿ ਹੋਰ ਵੀ ਕਾਗਜ਼ਾਤ ਤੇ ਕਈ ਕੁਝ ਤੱਥ ਜਿਹੜੇ ਨੇ CBI ਨੂੰ ਮਿਲ ਸਕਣ। ਇਹ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ। ਛਾਪੇਮਾਰੀ ਖਤਮ ਹੋਣ ਤੋਂ ਬਾਅਦ ਹੀ ਦੇਖਣਾ ਹੋਵੇਗਾ ਕਿ ਅਧਿਕਾਰੀਆਂ ਨੂੰ ਭੁੱਲਰ ਮਾਮਲੇ 'ਚ ਇਸ ਕੋਠੀਆਂ ਦੇ ਵਿੱਚੋਂ ਕੀ ਕੁਝ ਬਰਾਮਦ ਹੋਇਆ।